ਤੁਸੀਂ ਬਣੇ ਹੋ ਹਰਫ ਪੰਜਾਬ ਟੀਵੀ ਦੇ ਨਾਲ, ਮੈਂ ਤਰਨਦੀਪ ਸਿੰਘ। ਅੱਜ ਬਿਕਰਮਜੀਤ ਸਿੰਘ ਮਜੀਠੀਆ ਪਟਿਆਲੇ ਦੇ ਵਿੱਚ ਐਸਆਈਟੀ ਦੇ ਸਾਹਮਣੇ ਪੇਸ਼ ਹੋਣਗੇ, ਪਰ ਲੱਗਦਾ ਹੈ ਮਜੀਠੀਆ ਦੇ ਵੱਲੋਂ ਪੇਸ਼ ਹੋਣ ਤੇ ਪਹਿਲਾਂ ਵੀ ਇਤਰਾਜ਼ ਜਤਾਇਆ ਗਿਆ ਸੀ। ਤਾਂ ਦੱਸਦੇ ਕਿ ਐਨਡੀਏ ਐਨਡੀਪੀਐਸ ਤਹਿਤ ਜਿਹੜਾ ਡਰੱਗਸ ਮਾਮਲਾ ਹੈ, ਉਸ ਦੇ ਤਹਿਤ ਪਟਿਆਲੇ ਰੇਂਜ ਦੇ ਜਿਹੜੇ ਐਸਆਈਟੀ ਹੈ ਉੱਥੇ ਪੇਸ਼ ਹੋਣ ਦੇ ਜਿਹੜੇ ਹੁਕਮ ਦਿੱਤੇ ਗਏ ਸੀ। ਤਾਂ ਦੱਸਦੇ ਕਿ ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੂੰ ਸੰਮਣ ਭੇਜਿਆ ਗਿਆ ਸੀ ਔਰ ਅੱਜ ਜਿਹੜਾ ਤਕਰੀਬਨ ਬਾਰਾਂ ਵਜੇ ਦੇ ਕਰੀਬ ਜਿਹੜਾ ਮਜੀਠੀਏ ਨੂੰ ਜਿਹੜਾ ਸੰਮਣ ਸੀ ਉਸ ਦੇ ਵਿੱਚ ਲਿਖਿਆ ਕਿ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਬਿਕਰਮ ਮਜੀਠੀਆ ਐਸਆਈਟੀ ਸਾਹਮਣੇ ਪੇਸ਼ ਹੋਣ ਤਲਬ ਕੀਤਾ ਗਿਆ ਸੀ। ਇਹ ਮਾਮਲਾ ਦੱਸਦੇ ਕਿ ਪੰਜਾਬ ਪੁਲਿਸ ਇਹ ਪੁਰਾਣਾ ਮਾਮਲਾ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਜਦੋਂ ਚੰਨੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਦੇ ਵੱਲੋਂ ਐਨਡੀਪੀਐਸ ਐਨਡੀਪੀਐਸ ਐਕਟ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ, ਨਸ਼ਾ ਤਸਕਰੀ ਦੇ ਔਰ ਡਰੱਗਸ ਦੇ ਜਿਹੜੇ ਕਈ ਕੇਸ ਇਸ ਦੇ ਬਿਕਰਮਜੀਤ ਸਿੰਘ ਮਜੀਠੀਆ ਦੇ ਲਗਾਏ ਸੀ, ਜਿਸ ਦੇ ਚੱਲਦਿਆਂ ਮਜੀਠੀਆ ਨੂੰ ਉਦੋਂ ਵੀ ਕਈ ਚਿਰ ਜੇਲ੍ਹ ਦੇ ਵਿੱਚ ਰਹਿਣਾ ਪਿਆ ਸੀ। ਪਰ ਅੱਜ ਫੇਰ ਬਿਕਰਮ ਮਜੀਠੀਆ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਸੰਮਣ ਭੇਜਿਆ ਗਿਆ ਸੀਗਾ, ਤਾਂ ਮਜੀਠੀਆ ਨੇ ਵੀ ਟਵੀਟ ਕੀਤਾ ਸੀ, ਇੱਕ ਵੀਡੀਓ ਜਾਰੀ ਕੀਤੀ ਸੀ ਕਿ ਇਹਨਾਂ ਦੇ ਵੱਲੋਂ ਜਿਹੜੀ ਖਾਰ ਖਾਧੀ ਗਈ ਆ, ਜਿਹੜੀ ਬਦਲੇ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਬਿਕਰਮ ਮਜੀਠੀਆ ਨੇ ਚਰਨਜੀਤ ਸਿੰਘ ਚੰਨੀ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੇ ਇਲਜ਼ਾਮ ਲਗਾਏ ਸੀ ਕਿ ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਨੇ, ਜਿਸ ਦੇ ਤਹਿਤ ਅੱਜ ਫੇਰ ਜਿਹੜਾ ਬਿਕਰਮ ਮਜੀਠੀਆ ਪਟਿਆਲੇ ਜੇਲ੍ਹ ਦੇ ਵਿੱਚ ਜਿਹੜਾ ਐਸਆਈਟੀ ਦੇ ਸਾਹਮਣੇ ਆ ਤਲਬ ਹੋਣਗੇ, ਪੇਸ਼ ਹੋਣਗੇ। ਤੇ ਦੱਸਦੇ ਕਿ ਪਿਛਲੇ ਜਿਹੜਾ ਪਿਛਲੇ ਵਰੇ ਜਦੋਂ ਦੋ ਹਜ਼ਾਰ ਇੱਕੀ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਚੰਨੀ ਸਰਕਾਰ ਨੇ ਇਹਨਾਂ ਨੂੰ ਤਕਰੀਬਨ ਤਿੰਨ ਮਹੀਨੇ ਜੇਲ੍ਹ ਦੇ ਵਿੱਚ ਰੱਖਿਆ ਸੀ, ਤਾਂ ਜਿਸ ਤੋਂ ਬਾਅਦ ਇਹਨਾਂ ਨੇ ਹਾਈ ਕੋਰਟ ਦੇ ਰੁਖ ਕੀਤਾ ਤੇ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਕੀਤਾ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਗਈ ਸੀ। ਤੇ ਹਜੇ ਵੀ ਇਹ ਕੇਸ ਪੰਜਾਬ ਸਰਕਾਰ ਦੇ ਜਿਹੜੇ ਮਾਮਲਾ ਕਰ ਰਹੀ ਹੈ ਔਰ ਪੰਜਾਬ ਪੁਲਿਸ ਇਸ ਦੀ ਜਾਂਚ ਕਰ ਰਹੀ ਸੀ, ਜਿਸ ਤੋਂ ਬਾਅਦ ਅੱਜ ਫੇਰ ਐਸਆਈਟੀ ਨੇ ਇੱਕ ਵਾਰ ਮਜੀਠੀਆ ਨੂੰ ਤਲਬ ਕੀਤਾ ਹੈ। ਕੀ ਮਾਮਲਾ ਮਾਮਲਾ ਪੂਰਾ ਸਮਝਾ ਦਿੰਦੇ ਹਾਂ। ਦੱਸਦੇ ਕਿ ਇਹ ਮਾਮਲਾ ਮਜੀਠੀਆ ਨੂੰ ਉਦੋਂ ਮਿਲਿਆ ਸੀ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਮਜੀਠੀਆ ਦੇ ਉੱਤੇ ਪਾਇਆ ਗਿਆ ਸੀ, ਜਦੋਂ ਇਸ ਉੱਤੇ ਡਰੱਗਸ ਦੇ ਜਿਹੜੇ ਡਰੱਗਸ ਦੀ ਚਿੱਟੇ ਦੀ ਤਸਕਰੀ ਦੇ ਇਲਜ਼ਾਮ ਲੱਗੇ ਸੀ। ਪਰ ਇਸ ਮਾਮਲੇ ਵਿੱਚ ਐਸਆਈਟੀ ਬਣਾਈ ਗਈ ਸੀ, ਮਜੀਠੀਆ ਨੂੰ ਇੱਕ ਵਾਰ ਫੇਰ ਸੰਮਣ ਭੇਜੇ ਗਏ ਸੀ ਉਦੋਂ, ਔਰ ਫਿਰ ਜਦੋਂ ਸੰਮਣ ਤੋਂ ਬਾਅਦ ਹੁਣ ਦੁਬਾਰਾ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਅਠਾਰਾਂ ਦਸੰਬਰ ਨੂੰ ਫੇਰ ਸੰਮਣ ਭੇਜੇ ਗਏ ਨੇ, ਫੇਰ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਜੇ ਬਿਕਰਮ ਮਜੀਠੀਆ ਨਹੀਂ ਪੇਸ਼ ਹੁੰਦੇ ਤਾਂ ਬਿਕਰਮ ਮਜੀਠੀਏ ਨੂੰ ਪੰਜਾਬ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ। ਉੱਥੇ ਵੀ ਦੱਸਦੀ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਐਸਆਈਟੀ ਨੇ ਜਦੋਂ ਪੁੱਛਗਿੱਛ ਲਈ ਬੁਲਾਇਆ ਸੀ ਤਾਂ ਇਹ ਪੇਸ਼ ਹੋਣ ਲਈ ਕਿਹਾ ਸੀ। ਦਰਅਸਲ ਚੰਨੀ ਚੰਨੀ ਸਰਕਾਰ ਸਮੇਂ ਦੋ ਹਜ਼ਾਰ ਇੱਕੀ ਦੇ ਵਿੱਚ ਮਜੀਠੀਏ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਹੋਇਆ ਸੀ ਤੇ ਮਜੀਠੀਏ ਪੇਸ਼ ਨਹੀਂ ਹੋਏ ਸੀ, ਜਿਸ ਤੋਂ ਬਾਅਦ ਮਜੀਠੀਏ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਜੇਲ੍ਹ ਕੱਟਣ ਤੋਂ ਬਾਅਦ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ ਸੀ। ਪਰ ਹੁਣ ਇੱਕ ਵਾਰ ਫੇਰ ਐਸਆਈਟੀ ਨੇ ਮਜੀਠੀਏ ਨੂੰ ਸੰਮਣ ਜਾਰੀ ਕਰਕੇ ਪੇਸ਼ ਹੋਣ ਲਈ ਕਿਹਾ ਹੈ। ਅੱਜ ਬਾਰਾਂ ਵਜੇ ਦਾ ਟਾਈਮ ਦਿੱਤਾ ਗਿਆ, ਅਠਾਰਾਂ ਦਸੰਬਰ ਆ ਚੁੱਕੀ ਹੈ ਅੱਜ ਦੇ ਦਿਨ।
ਮਜੀਠੀਆ ਨੂੰ ਪਟਿਆਲੇ ਦੀ ਜਿਹੜੀ ਪਟਿਆਲੇ ਐਸਆਈਟੀ ਹੈ ਉਸ ਦੇ ਸਾਹਮਣੇ ਤਲਬ ਕੀਤਾ ਗਿਆ ਸੀ, ਪੇਸ਼ ਹੋਣ ਦੇ ਹੁਕਮ ਦਿੱਤੇ ਸੀ। ਦੇਖਣਾ ਹੋਵੇਗਾ ਕਿ ਬਿਕਰਮਜੀਤ ਸਿੰਘ ਮਜੀਠੀਆ ਜਾ ਰਹੇ ਨੇ ਪਟਿਆਲੇ ਜਾਂ ਨਹੀਂ, ਕਿਉਂਕਿ ਪਿਛਲੇ ਦਿਨੀ ਉਹਨਾਂ ਦੇ ਵੱਲੋਂ ਇੱਕ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੰਮਣ ਭੇਜਿਆ ਗਿਆ ਸੀ, ਇਹ ਕਿਹਾ ਗਿਆ ਸੀ ਕਿ ਲਵ ਲੈਟਰ ਮੈਨੂੰ ਦਿੱਤਾ ਗਿਆ। ਪਰ ਉੱਥੇ ਹੀ ਹੁਣ ਇਹ ਦੇਖਣਾ ਹੈ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੈਂ ਸੰਮਣਾਂ ਤੋਂ ਨਹੀਂ ਡਰਦਾ, ਗ੍ਰਿਫਤਾਰੀ ਤੋਂ ਨਹੀਂ ਡਰਦਾ, ਪਰ ਅੱਜ ਇਹ ਐਸਆਈਟੀ ਅੱਗੇ ਪੇਸ਼ ਹੋਣਗੇ ਬਿਕਰਮਜੀਤ ਸਿੰਘ ਮਜੀਠੀਆ ਜਾਂ ਨਹੀਂ? ਪਰ ਇੱਥੇ ਵੀ ਸਾਹਮਣੇ ਆ ਰਿਹਾ ਕਿ ਬਿਕਰਮ ਮਜੀਠੀਆ ਪੇਸ਼ ਨਹੀਂ ਹੋ ਰਹੇ। ਜੇ ਪੇਸ਼ ਨਹੀਂ ਹੋਣਗੇ ਤਾਂ ਉਹਨਾਂ ਦੀ ਪਟਿਆਲਾ ਪੁਲਿਸ ਗ੍ਰਿਫਤਾਰੀ ਕਰ ਸਕਦੀ ਹੈ। ਤੁਸੀਂ ਬਣੇ ਹੋ ਹਰਫ ਪੰਜਾਬ ਟੀਵੀ ਦੇ ਨਾਲ, ਮੈਂ ਤਰਨਦੀਪ ਸਿੰਘ। ਅੱਜ ਬਿਕਰਮਜੀਤ ਸਿੰਘ ਮਜੀਠੀਆ ਪਟਿਆਲੇ ਦੇ ਵਿੱਚ ਐਸਆਈਟੀ ਦੇ ਸਾਹਮਣੇ ਪੇਸ਼ ਹੋਣਗੇ, ਪਰ ਲੱਗਦਾ ਹੈ ਮਜੀਠੀਆ ਦੇ ਵੱਲੋਂ ਪੇਸ਼ ਹੋਣ ਤੇ ਪਹਿਲਾਂ ਵੀ ਇਤਰਾਜ਼ ਜਤਾਇਆ ਗਿਆ ਸੀ। ਤਾਂ ਦੱਸਦੇ ਕਿ ਐਨਡੀਏ ਐਨਡੀਪੀਐਸ ਤਹਿਤ ਜਿਹੜਾ ਡਰੱਗਸ ਮਾਮਲਾ ਹੈ ਉਸ ਦੇ ਤਹਿਤ ਪਟਿਆਲੇ ਰੇਂਜ ਦੇ ਜਿਹੜੇ ਐਸਆਈਟੀ ਹੈ ਉੱਥੇ ਪੇਸ਼ ਹੋਣ ਦੇ ਜਿਹੜੇ ਹੁਕਮ ਦਿੱਤੇ ਗਏ ਸੀ। ਤਾਂ ਦੱਸਦੇ ਕਿ ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੂੰ ਸੰਮਣ ਭੇਜਿਆ ਗਿਆ ਸੀ ਔਰ ਅੱਜ ਜਿਹੜਾ ਤਕਰੀਬਨ ਬਾਰਾਂ ਵਜੇ ਦੇ ਕਰੀਬ ਜਿਹੜਾ ਮਜੀਠੀਆ ਨੂੰ ਜਿਹੜਾ ਸੰਮਣ ਸੀ ਉਸ ਦੇ ਵਿੱਚ ਲਿਖਿਆ ਕਿ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਬਿਕਰਮ ਮਜੀਠੀਆ ਐਸਆਈਟੀ ਸਾਹਮਣੇ ਪੇਸ਼ ਹੋਣ ਤਲਬ ਕੀਤਾ ਗਿਆ ਸੀ। ਇਹ ਮਾਮਲਾ ਦੱਸਦੇ ਕਿ ਪੰਜਾਬ ਪੁਲਿਸ ਇਹ ਪੁਰਾਣਾ ਮਾਮਲਾ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਜਦੋਂ ਚੰਨੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਦੇ ਵੱਲੋਂ ਐਨਡੀਪੀਐਸ ਐਨਡੀਪੀਐਸ ਐਕਟ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ, ਨਸ਼ਾ ਤਸਕਰੀ ਦੇ ਔਰ ਡਰੱਗਸ ਦੇ ਜਿਹੜੇ ਕਈ ਕੇਸ ਇਸ ਦੇ ਬਿਕਰਮਜੀਤ ਸਿੰਘ ਮਜੀਠੀਆ ਤੇ ਲਗਾਏ ਸੀ, ਜਿਸ ਦੇ ਚੱਲਦਿਆਂ ਮਜੀਠੀਆ ਨੂੰ ਉਦੋਂ ਵੀ ਕਈ ਚਿਰ ਜੇਲ੍ਹ ਦੇ ਵਿੱਚ ਰਹਿਣਾ ਪਿਆ ਸੀ। ਪਰ ਅੱਜ ਫੇਰ ਬਿਕਰਮ ਮਜੀਠੀਆ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਸੰਮਣ ਭੇਜਿਆ ਗਿਆ ਸੀਗਾ, ਤਾਂ ਮਜੀਠੀਆ ਨੇ ਵੀ ਟਵੀਟ ਕੀਤਾ ਸੀ, ਇੱਕ ਵੀਡੀਓ ਜਾਰੀ ਕੀਤੀ ਸੀ ਕਿ ਇਹਨਾਂ ਦੇ ਵੱਲੋਂ ਜਿਹੜੀ ਖਾਰ ਖਾਧੀ ਗਈ ਆ, ਜਿਹੜੀ ਬਦਲੇ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਬਿਕਰਮ ਮਜੀਠੀਆ ਨੇ ਚਰਨਜੀਤ ਸਿੰਘ ਚੰਨੀ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੇ ਇਲਜ਼ਾਮ ਲਗਾਏ ਸੀ ਕਿ ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਨੇ, ਜਿਸ ਦੇ ਤਹਿਤ ਅੱਜ ਫੇਰ ਜਿਹੜਾ ਬਿਕਰਮ ਮਜੀਠੀਆ ਪਟਿਆਲੇ ਜੇਲ੍ਹ ਦੇ ਵਿੱਚ ਜਿਹੜਾ ਐਸਆਈਟੀ ਦੇ ਸਾਹਮਣੇ ਆ ਤਲਬ ਹੋਣਗੇ, ਪੇਸ਼ ਹੋਣਗੇ। ਤੇ ਦੱਸਦੇ ਕਿ ਪਿਛਲੇ ਜਿਹੜਾ ਪਿਛਲੇ ਵਰੇ ਜਦੋਂ ਦੋ ਹਜ਼ਾਰ ਇੱਕੀ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਚੰਨੀ ਸਰਕਾਰ ਨੇ ਇਹਨਾਂ ਨੂੰ ਤਕਰੀਬਨ ਤਿੰਨ ਮਹੀਨੇ ਜੇਲ੍ਹ ਦੇ ਵਿੱਚ ਰੱਖਿਆ ਸੀ, ਤਾਂ ਜਿਸ ਤੋਂ ਬਾਅਦ ਇਹਨਾਂ ਨੇ ਹਾਈ ਕੋਰਟ ਦੇ ਰੁਖ ਕੀਤਾ ਤੇ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਕੀਤਾ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਗਈ ਸੀ। ਤੇ ਹਜੇ ਵੀ ਇਹ ਕੇਸ ਪੰਜਾਬ ਸਰਕਾਰ ਦੇ ਜਿਹੜੇ ਮਾਮਲਾ ਕਰ ਰਹੀ ਹੈ ਔਰ ਪੰਜਾਬ ਪੁਲਿਸ ਇਸ ਦੀ ਜਾਂਚ ਕਰ ਰਹੀ ਸੀ, ਜਿਸ ਤੋਂ ਬਾਅਦ ਅੱਜ ਫੇਰ ਐਸਆਈਟੀ ਨੇ ਇੱਕ ਵਾਰ ਮਜੀਠੀਆ ਨੂੰ ਤਲਬ ਕੀਤਾ ਹੈ। ਕੀ ਮਾਮਲਾ ਮਾਮਲਾ ਪੂਰਾ ਸਮਝਾ ਦਿੰਦੇ ਹਾਂ। ਦੱਸਦੇ ਕਿ ਇਹ ਮਾਮਲਾ ਮਜੀਠੀਆ ਨੂੰ ਉਦੋਂ ਮਿਲਿਆ ਸੀ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਮਜੀਠੀਆ ਦੇ ਉੱਤੇ ਪਾਇਆ ਗਿਆ ਸੀ, ਜਦੋਂ ਇਸ ਉੱਤੇ ਡਰੱਗਸ ਦੇ ਜਿਹੜੇ ਡਰੱਗਸ ਦੀ ਚਿੱਟੇ ਦੀ ਤਸਕਰੀ ਦੇ ਇਲਜ਼ਾਮ ਲੱਗੇ ਸੀ। ਪਰ ਇਸ ਮਾਮਲੇ ਵਿੱਚ ਐਸਆਈਟੀ ਬਣਾਈ ਗਈ ਸੀ, ਮਜੀਠੀਆ ਨੂੰ ਇੱਕ ਵਾਰ ਫੇਰ ਸੰਮਣ ਭੇਜੇ ਗਏ ਸੀ ਉਦੋਂ, ਔਰ ਫਿਰ ਜਦੋਂ ਸੰਮਣ ਤੋਂ ਬਾਅਦ ਹੁਣ ਦੁਬਾਰਾ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਅਠਾਰਾਂ ਦਸੰਬਰ ਨੂੰ ਫੇਰ ਸੰਮਣ ਭੇਜੇ ਗਏ ਨੇ, ਫੇਰ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਜੇ ਬਿਕਰਮ ਮਜੀਠੀਆ ਨਹੀਂ ਪੇਸ਼ ਹੁੰਦੇ ਤਾਂ ਬਿਕਰਮ ਮਜੀਠੀਏ ਨੂੰ ਪੰਜਾਬ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ। ਉੱਥੇ ਵੀ ਦੱਸ ਦਈਏ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਐਸਆਈਟੀ ਨੇ ਜਦੋਂ ਪੁੱਛਗਿੱਛ ਲਈ ਬੁਲਾਇਆ ਸੀ ਤਾਂ ਇਹ ਪੇਸ਼ ਹੋਣ ਲਈ ਕਿਹਾ ਸੀ। ਦਰਅਸਲ ਚੰਨੀ ਚੰਨੀ ਸਰਕਾਰ ਸਮੇਂ ਦੋ ਹਜ਼ਾਰ ਇੱਕੀ ਦੇ ਵਿੱਚ ਮਜੀਠੀਏ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਹੋਇਆ ਸੀ ਤੇ ਮਜੀਠੀਏ ਪੇਸ਼ ਨਹੀਂ ਹੋਏ ਸੀ, ਜਿਸ ਤੋਂ ਬਾਅਦ ਮਜੀਠੀਏ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਜੇਲ੍ਹ ਕੱਟਣ ਤੋਂ ਬਾਅਦ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ ਸੀ। ਪਰ ਹੁਣ ਇੱਕ ਵਾਰ ਫੇਰ ਐਸਆਈਟੀ ਨੇ ਮਜੀਠੀਏ ਨੂੰ ਸੰਮਣ ਜਾਰੀ ਕਰਕੇ ਪੇਸ਼ ਹੋਣ ਲਈ ਕਿਹਾ ਹੈ। ਅੱਜ ਬਾਰਾਂ ਵਜੇ ਦਾ ਟਾਈਮ ਦਿੱਤਾ ਗਿਆ, ਅਠਾਰਾਂ ਦਸੰਬਰ ਆ ਚੁੱਕੀ ਹੈ। ਅੱਜ ਦੇ ਦਿਨ ਮਜੀਠੀਏ ਨੂੰ ਪਟਿਆਲੇ ਦੀ ਜਿਹੜੀ ਪਟਿਆਲੇ ਐਸਆਈਟੀ ਹੈ ਉਸ ਦੇ ਸਾਹਮਣੇ ਤਲਬ ਕੀਤਾ ਗਿਆ ਸੀ, ਪੇਸ਼ ਹੋਣ ਦੇ ਹੁਕਮ ਦਿੱਤੇ ਸੀ। ਦੇਖਣਾ ਹੋਵੇਗਾ ਕਿ ਬਿਕਰਮਜੀਤ ਸਿੰਘ ਮਜੀਠੀਆ ਜਾ ਰਹੇ ਨੇ ਪਟਿਆਲੇ ਜਾਂ ਨਹੀਂ, ਕਿਉਂਕਿ ਪਿਛਲੇ ਦਿਨੀ ਉਹਨਾਂ ਦੇ ਵੱਲੋਂ ਇੱਕ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੰਮਣ ਭੇਜਿਆ ਗਿਆ ਸੀ, ਇਹ ਕਿਹਾ ਗਿਆ ਸੀ ਕਿ ਲਵ ਲੈਟਰ ਮੈਨੂੰ ਦਿੱਤਾ ਗਿਆ। ਪਰ ਉੱਥੇ ਹੀ ਹੁਣ ਇਹ ਦੇਖਣਾ ਹੈ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੈਂ ਸੰਮਣਾਂ ਤੋਂ ਨਹੀਂ ਡਰਦਾ, ਗ੍ਰਿਫਤਾਰੀ ਤੋਂ ਨਹੀਂ ਡਰਦਾ, ਪਰ ਅੱਜ ਇਹ ਐਸਆਈਟੀ ਅੱਗੇ ਪੇਸ਼ ਹੋਣਗੇ ਬਿਕਰਮਜੀਤ ਸਿੰਘ ਮਜੀਠੀਆ ਜਾਂ ਨਹੀਂ? ਪਰ ਇੱਥੇ ਵੀ ਸਾਹਮਣੇ ਆ ਰਿਹਾ ਕਿ ਬਿਕਰਮ ਮਜੀਠੀਆ ਪੇਸ਼ ਨਹੀਂ ਹੋ ਰਹੇ। ਜੇ ਪੇਸ਼ ਨਹੀਂ ਹੋਣਗੇ ਤਾਂ ਉਹਨਾਂ ਦੀ ਪਟਿਆਲਾ ਪੁਲਿਸ ਗ੍ਰਿਫਤਾਰੀ ਕਰ ਸਕਦੀ ਹੈ। ਤੁਸੀਂ ਬਣੇ ਹੋ ਹਰਫ ਪੰਜਾਬ ਟੀਵੀ ਦੇ ਨਾਲ, ਮੈਂ ਤਰਨਦੀਪ ਸਿੰਘ। ਅੱਜ ਬਿਕਰਮਜੀਤ ਸਿੰਘ ਮਜੀਠੀਆ ਪਟਿਆਲੇ ਦੇ ਵਿੱਚ ਐਸਆਈਟੀ ਦੇ ਸਾਹਮਣੇ ਪੇਸ਼ ਹੋਣਗੇ, ਪਰ ਲੱਗਦਾ ਹੈ ਮਜੀਠੀਆ ਦੇ ਵੱਲੋਂ ਪੇਸ਼ ਹੋਣ ਤੇ ਪਹਿਲਾਂ ਵੀ ਇਤਰਾਜ਼ ਜਤਾਇਆ ਗਿਆ ਸੀ। ਤਾਂ ਦੱਸ ਦਈਏ ਕਿ ਐਨਡੀਏ ਐਨਡੀਪੀਐਸ ਤਹਿਤ ਜਿਹੜਾ ਡਰੱਗਸ ਮਾਮਲਾ ਹੈ ਉਸ ਦੇ ਤਹਿਤ ਪਟਿਆਲੇ ਰੇਂਜ ਦੇ ਜਿਹੜੇ ਐਸਆਈਟੀ ਹੈ ਉੱਥੇ ਪੇਸ਼ ਹੋਣ ਦੇ ਜਿਹੜੇ ਹੁਕਮ ਦਿੱਤੇ ਗਏ ਸੀ। ਤਾਂ ਦੱਸ ਦਈਏ ਕਿ ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੂੰ ਸੰਮਣ ਭੇਜਿਆ ਗਿਆ ਸੀ ਔਰ ਅੱਜ ਜਿਹੜਾ ਤਕਰੀਬਨ ਬਾਰਾਂ ਵਜੇ ਦੇ ਕਰੀਬ ਜਿਹੜਾ ਮਜੀਠੀਏ ਨੂੰ ਜਿਹੜਾ ਸੰਮਣ ਸੀ ਉਸ ਦੇ ਵਿੱਚ ਲਿਖਿਆ ਕਿ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਬਿਕਰਮ ਮਜੀਠੀਆ ਐਸਆਈਟੀ ਸਾਹਮਣੇ ਪੇਸ਼ ਹੋਣ ਤਲਬ ਕੀਤਾ ਗਿਆ ਸੀ। ਇਹ ਮਾਮਲਾ ਦੱਸ ਕਿ ਪੰਜਾਬ ਪੁਲਿਸ ਇਹ ਪੁਰਾਣਾ ਮਾਮਲਾ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਜਦੋਂ ਚੰਨੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਦੇ ਵੱਲੋਂ ਐਨਡੀਪੀਐਸ ਐਨਡੀਪੀਐਸ ਐਕਟ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ, ਨਸ਼ਾ ਤਸਕਰੀ ਦੇ ਔਰ ਡਰੱਗਸ ਦੇ ਜਿਹੜੇ ਕਈ ਕੇਸ ਇਸ ਦੇ ਬਿਕਰਮਜੀਤ ਸਿੰਘ ਮਜੀਠੀਆ ਦੇ ਲਗਾਏ ਸੀ, ਜਿਸ ਦੇ ਚੱਲਦਿਆਂ ਮਜੀਠੀਆ ਨੂੰ ਉਦੋਂ ਵੀ ਕਈ ਚਿਰ ਜੇਲ੍ਹ ਦੇ ਵਿੱਚ ਰਹਿਣਾ ਪਿਆ ਸੀ। ਪਰ ਅੱਜ ਫੇਰ ਬਿਕਰਮ ਮਜੀਠੀਆ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਸੰਮਣ ਭੇਜਿਆ ਗਿਆ ਸੀਗਾ, ਤਾਂ ਮਜੀਠੀਆ ਨੇ ਵੀ ਟਵੀਟ ਕੀਤਾ ਸੀ, ਇੱਕ ਵੀਡੀਓ ਜਾਰੀ ਕੀਤੀ ਸੀ ਕਿ ਇਹਨਾਂ ਦੇ ਵੱਲੋਂ ਜਿਹੜੀ ਖਾਰ ਖਾਧੀ ਗਈ ਆ, ਜਿਹੜੀ ਬਦਲੇ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਬਿਕਰਮ ਮਜੀਠੀਆ ਨੇ ਚਰਨਜੀਤ ਸਿੰਘ ਚੰਨੀ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੇ ਇਲਜ਼ਾਮ ਲਗਾਏ ਸੀ ਕਿ ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਨੇ, ਜਿਸ ਦੇ ਤਹਿਤ ਅੱਜ ਫੇਰ ਜਿਹੜਾ ਬਿਕਰਮ ਮਜੀਠੀਆ ਪਟਿਆਲੇ ਜੇਲ੍ਹ ਦੇ ਵਿੱਚ ਜਿਹੜਾ ਐਸਆਈਟੀ ਦੇ ਸਾਹਮਣੇ ਆ ਤਲਬ ਹੋਣਗੇ, ਪੇਸ਼ ਹੋਣਗੇ। ਤੇ ਦੱਸ ਦਈਏ ਕਿ ਪਿਛਲੇ ਜਿਹੜਾ ਪਿਛਲੇ ਵਰੇ ਜਦੋਂ ਦੋ ਹਜ਼ਾਰ ਇੱਕੀ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਚੰਨੀ ਸਰਕਾਰ ਨੇ ਇਹਨਾਂ ਨੂੰ ਤਕਰੀਬਨ ਤਿੰਨ ਮਹੀਨੇ ਜੇਲ੍ਹ ਦੇ ਵਿੱਚ ਰੱਖਿਆ ਸੀ, ਤਾਂ ਜਿਸ ਤੋਂ ਬਾਅਦ ਇਹਨਾਂ ਨੇ ਹਾਈ ਕੋਰਟ ਦੇ ਰੁਖ ਕੀਤਾ ਤੇ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਕੀਤਾ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਗਈ ਸੀ। ਤੇ ਹਜੇ ਵੀ ਇਹ ਕੇਸ ਪੰਜਾਬ ਸਰਕਾਰ ਦੇ ਜਿਹੜੇ ਮਾਮਲਾ ਕਰ ਰਹੀ ਹੈ ਔਰ ਪੰਜਾਬ ਪੁਲਿਸ ਇਸ ਦੀ ਜਾਂਚ ਕਰ ਰਹੀ ਸੀ, ਜਿਸ ਤੋਂ ਬਾਅਦ ਅੱਜ ਫੇਰ ਐਸਆਈਟੀ ਨੇ ਇੱਕ ਵਾਰ ਮਜੀਠੀਆ ਨੂੰ ਤਲਬ ਕੀਤਾ ਹੈ। ਕੀ ਮਾਮਲਾ ਮਾਮਲਾ ਪੂਰਾ ਸਮਝਾ ਦਿੰਦੇ ਹਾਂ। ਦੱਸਦੇ ਕਿ ਇਹ ਮਾਮਲਾ ਮਜੀਠੀਆ ਨੂੰ ਉਦੋਂ ਮਿਲਿਆ ਸੀ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਮਜੀਠੀਆ ਦੇ ਉੱਤੇ ਪਾਇਆ ਗਿਆ ਸੀ, ਜਦੋਂ ਇਸ ਉੱਤੇ ਡਰੱਗਜ਼ ਦੇ ਜਿਹੜੇ ਡਰੱਗਜ਼ ਦੀ ਚਿੱਟੇ ਦੀ ਤਸਕਰੀ ਦੇ ਇਲਜ਼ਾਮ ਲੱਗੇ ਸੀ। ਪਰ ਇਸ ਮਾਮਲੇ ਵਿੱਚ ਐਸਆਈਟੀ ਬਣਾਈ ਗਈ ਸੀ, ਮਜੀਠੀਆ ਨੂੰ ਇੱਕ ਵਾਰ ਫੇਰ ਸੰਮਣ ਭੇਜੇ ਗਏ ਸੀ ਉਦੋਂ, ਔਰ ਫਿਰ ਜਦੋਂ ਸੰਮਣ ਤੋਂ ਬਾਅਦ ਹੁਣ ਦੁਬਾਰਾ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਅਠਾਰਾਂ ਦਸੰਬਰ ਨੂੰ ਫੇਰ ਸੰਮਣ ਭੇਜੇ ਗਏ ਨੇ, ਫੇਰ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਜੇ ਬਿਕਰਮ ਮਜੀਠੀਆ ਨਹੀਂ ਪੇਸ਼ ਹੁੰਦੇ ਤਾਂ ਬਿਕਰਮ ਮਜੀਠੀਏ ਨੂੰ ਪੰਜਾਬ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ। ਉੱਥੇ ਵੀ ਦੱਸਦੇ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਐਸਆਈਟੀ ਨੇ ਜਦੋਂ ਪੁੱਛਗਿੱਛ ਲਈ ਬੁਲਾਇਆ ਸੀ ਤਾਂ ਇਹ ਪੇਸ਼ ਹੋਣ ਲਈ ਕਿਹਾ ਸੀ। ਦਰਅਸਲ ਚੰਨੀ ਚੰਨੀ ਸਰਕਾਰ ਸਮੇਂ ਦੋ ਹਜ਼ਾਰ ਇੱਕੀ ਦੇ ਵਿੱਚ ਮਜੀਠੀਏ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਹੋਇਆ ਸੀ ਤੇ ਮਜੀਠੀਏ ਪੇਸ਼ ਨਹੀਂ ਹੋਏ ਸੀ, ਜਿਸ ਤੋਂ ਬਾਅਦ ਮਜੀਠੀਏ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਜੇਲ੍ਹ ਕੱਟਣ ਤੋਂ ਬਾਅਦ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ ਸੀ। ਪਰ ਹੁਣ ਇੱਕ ਵਾਰ ਫੇਰ ਐਸਆਈਟੀ ਨੇ ਮਜੀਠੀਏ ਨੂੰ ਸੰਮਣ ਜਾਰੀ ਕਰਕੇ ਪੇਸ਼ ਹੋਣ ਲਈ ਕਿਹਾ ਹੈ। ਅੱਜ ਬਾਰਾਂ ਵਜੇ ਦਾ ਟਾਈਮ ਦਿੱਤਾ ਗਿਆ, ਅਠਾਰਾਂ ਦਸੰਬਰ ਆ ਚੁੱਕੀ ਹੈ। ਅੱਜ ਦੇ ਦਿਨ ਮਜੀਠੀਏ ਨੂੰ ਪਟਿਆਲੇ ਦੀ ਜਿਹੜੀ ਪਟਿਆਲੇ ਐਸਆਈਟੀ ਹੈ ਉਸ ਦੇ ਸਾਹਮਣੇ ਤਲਬ ਕੀਤਾ ਗਿਆ ਸੀ, ਪੇਸ਼ ਹੋਣ ਦੇ ਹੁਕਮ ਦਿੱਤੇ ਸੀ। ਦੇਖਣਾ ਹੋਵੇਗਾ ਕਿ ਬਿਕਰਮਜੀਤ ਸਿੰਘ ਮਜੀਠੀਆ ਜਾ ਰਹੇ ਨੇ ਪਟਿਆਲੇ ਜਾਂ ਨਹੀਂ, ਕਿਉਂਕਿ ਪਿਛਲੇ ਦਿਨੀ ਉਹਨਾਂ ਦੇ ਵੱਲੋਂ ਇੱਕ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੰਮਣ ਭੇਜਿਆ ਗਿਆ ਸੀ, ਇਹ ਕਿਹਾ ਗਿਆ ਸੀ ਕਿ ਲਵ ਲੈਟਰ ਮੈਨੂੰ ਦਿੱਤਾ ਗਿਆ। ਪਰ ਉੱਥੇ ਹੀ ਹੁਣ ਇਹ ਦੇਖਣਾ ਹੈ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੈਂ ਸੰਮਣਾਂ ਤੋਂ ਨਹੀਂ ਡਰਦਾ, ਗ੍ਰਿਫਤਾਰੀ ਤੋਂ ਨਹੀਂ ਡਰਦਾ, ਪਰ ਅੱਜ ਇਹ ਐਸਆਈਟੀ ਅੱਗੇ ਪੇਸ਼ ਹੋਣਗੇ ਬਿਕਰਮਜੀਤ ਸਿੰਘ ਮਜੀਠੀਆ ਜਾਂ ਨਹੀਂ? ਪਰ ਇੱਥੇ ਵੀ ਸਾਹਮਣੇ ਆ ਰਿਹਾ ਕਿ ਬਿਕਰਮ ਮਜੀਠੀਆ ਪੇਸ਼ ਨਹੀਂ ਹੋ ਰਹੇ। ਜੇ ਪੇਸ਼ ਨਹੀਂ ਹੋਣਗੇ ਤਾਂ ਉਹਨਾਂ ਦੀ ਪਟਿਆਲਾ ਪੁਲਿਸ ਗ੍ਰਿਫਤਾਰੀ ਕਰ ਸਕਦੀ ਹੈ। ਤੁਸੀਂ ਬਣੇ ਹੋ ਹਰਫ ਪੰਜਾਬ ਟੀਵੀ ਦੇ ਨਾਲ, ਮੈਂ ਤਰਨਦੀਪ ਸਿੰਘ। ਅੱਜ ਬਿਕਰਮਜੀਤ ਸਿੰਘ ਮਜੀਠੀਆ ਪਟਿਆਲੇ ਦੇ ਵਿੱਚ ਐਸਆਈਟੀ ਦੇ ਸਾਹਮਣੇ ਪੇਸ਼ ਹੋਣਗੇ, ਪਰ ਲੱਗਦਾ ਹੈ ਮਜੀਠੀਆ ਦੇ ਵੱਲੋਂ ਪੇਸ਼ ਹੋਣ ਤੇ ਪਹਿਲਾਂ ਵੀ ਇਤਰਾਜ਼ ਜਤਾਇਆ ਗਿਆ ਸੀ। ਤਾਂ ਦੱਸਦੇ ਕਿ ਐਨਡੀਏ ਐਨਡੀਪੀਐਸ ਤਹਿਤ ਜਿਹੜਾ ਡਰੱਗਸ ਮਾਮਲਾ ਹੈ ਉਸ ਦੇ ਤਹਿਤ ਪਟਿਆਲੇ ਰੇਂਜ ਦੇ ਜਿਹੜੇ ਐਸਆਈਟੀ ਹੈ ਉੱਥੇ ਪੇਸ਼ ਹੋਣ ਦੇ ਜਿਹੜੇ ਹੁਕਮ ਦਿੱਤੇ ਗਏ ਸੀ। ਤਾਂ ਦੱਸਦੇ ਕਿ ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੂੰ ਸੰਮਣ ਭੇਜਿਆ ਗਿਆ ਸੀ ਔਰ ਅੱਜ ਜਿਹੜਾ ਤਕਰੀਬਨ ਬਾਰਾਂ ਵਜੇ ਦੇ ਕਰੀਬ ਜਿਹੜਾ ਮਜੀਠੀਏ ਨੂੰ ਜਿਹੜਾ ਸੰਮਣ ਸੀ ਉਸ ਦੇ ਵਿੱਚ ਲਿਖਿਆ ਕਿ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਬਿਕਰਮ ਮਜੀਠੀਆ ਐਸਆਈਟੀ ਸਾਹਮਣੇ ਪੇਸ਼ ਹੋਣ ਤਲਬ ਕੀਤਾ ਗਿਆ ਸੀ। ਇਹ ਮਾਮਲਾ ਦੱਸਦੇ ਕਿ ਪੰਜਾਬ ਪੁਲਿਸ ਇਹ ਪੁਰਾਣਾ ਮਾਮਲਾ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਜਦੋਂ ਚੰਨੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਦੇ ਵੱਲੋਂ ਐਨਡੀਪੀਐਸ ਐਨਡੀਪੀਐਸ ਐਕਟ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ, ਨਸ਼ਾ ਤਸਕਰੀ ਦੇ ਔਰ ਡਰੱਗਸ ਦੇ ਜਿਹੜੇ ਕਈ ਕੇਸ ਇਸ ਦੇ ਬਿਕਰਮਜੀਤ ਸਿੰਘ ਮਜੀਠੀਆ ਦੇ ਲਗਾਏ ਸੀ, ਜਿਸ ਦੇ ਚੱਲਦਿਆਂ ਮਜੀਠੀਆ ਨੂੰ ਉਦੋਂ ਵੀ ਕਈ ਚਿਰ ਜੇਲ੍ਹ ਦੇ ਵਿੱਚ ਰਹਿਣਾ ਪਿਆ ਸੀ। ਪਰ ਅੱਜ ਫੇਰ ਬਿਕਰਮ ਮਜੀਠੀਆ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਸੰਮਣ ਭੇਜਿਆ ਗਿਆ ਸੀਗਾ, ਤਾਂ ਮਜੀਠੀਆ ਨੇ ਵੀ ਟਵੀਟ ਕੀਤਾ ਸੀ, ਇੱਕ ਵੀਡੀਓ ਜਾਰੀ ਕੀਤੀ ਸੀ ਕਿ ਇਹਨਾਂ ਦੇ ਵੱਲੋਂ ਜਿਹੜੀ ਖਾਰ ਖਾਧੀ ਗਈ ਆ, ਜਿਹੜੀ ਬਦਲੇ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਬਿਕਰਮ ਮਜੀਠੀਆ ਨੇ ਚਰਨਜੀਤ ਸਿੰਘ ਚੰਨੀ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੇ ਇਲਜ਼ਾਮ ਲਗਾਏ ਸੀ ਕਿ ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਨੇ, ਜਿਸ ਦੇ ਤਹਿਤ ਅੱਜ ਫੇਰ ਜਿਹੜਾ ਬਿਕਰਮ ਮਜੀਠੀਆ ਪਟਿਆਲੇ ਜੇਲ੍ਹ ਦੇ ਵਿੱਚ ਜਿਹੜਾ ਐਸਆਈਟੀ ਦੇ ਸਾਹਮਣੇ ਆ ਤਲਬ ਹੋਣਗੇ, ਪੇਸ਼ ਹੋਣਗੇ। ਤੇ ਦੱਸ ਦਈਏ ਕਿ ਪਿਛਲੇ ਜਿਹੜਾ ਪਿਛਲੇ ਵਰੇ ਜਦੋਂ ਦੋ ਹਜ਼ਾਰ ਇੱਕੀ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਚੰਨੀ ਸਰਕਾਰ ਨੇ ਇਹਨਾਂ ਨੂੰ ਤਕਰੀਬਨ ਤਿੰਨ ਮਹੀਨੇ ਜੇਲ੍ਹ ਦੇ ਵਿੱਚ ਰੱਖਿਆ ਸੀ, ਤਾਂ ਜਿਸ ਤੋਂ ਬਾਅਦ ਇਹਨਾਂ ਨੇ ਹਾਈ ਕੋਰਟ ਦੇ ਰੁਖ ਕੀਤਾ ਤੇ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਦਾ ਰੁਖ ਕੀਤਾ, ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲ ਗਈ ਸੀ। ਤੇ ਹਜੇ ਵੀ ਇਹ ਕੇਸ ਪੰਜਾਬ ਸਰਕਾਰ ਦੇ ਜਿਹੜੇ ਮਾਮਲਾ ਕਰ ਰਹੀ ਹੈ ਔਰ ਪੰਜਾਬ ਪੁਲਿਸ ਇਸ ਦੀ ਜਾਂਚ ਕਰ ਰਹੀ ਸੀ, ਜਿਸ ਤੋਂ ਬਾਅਦ ਅੱਜ ਫੇਰ ਐਸਆਈਟੀ ਨੇ ਇੱਕ ਵਾਰ ਮਜੀਠੀਆ ਨੂੰ ਤਲਬ ਕੀਤਾ ਹੈ। ਕੀ ਮਾਮਲਾ ਮਾਮਲਾ ਪੂਰਾ ਸਮਝਾ ਦਿੰਦੇ ਹਾਂ। ਦੱਸ ਦਈਏ ਕਿ ਇਹ ਮਾਮਲਾ ਮਜੀਠੀਆ ਨੂੰ ਉਦੋਂ ਮਿਲਿਆ ਸੀ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਮਜੀਠੀਆ ਦੇ ਉੱਤੇ ਪਾਇਆ ਗਿਆ ਸੀ, ਜਦੋਂ ਇਸ ਉੱਤੇ ਡਰੱਗਜ਼ ਦੇ ਜਿਹੜੇ ਡਰੱਗਜ਼ ਦੀ ਚਿੱਟੇ ਦੀ ਤਸਕਰੀ ਦੇ ਇਲਜ਼ਾਮ ਲੱਗੇ ਸੀ। ਪਰ ਇਸ ਮਾਮਲੇ ਵਿੱਚ ਐਸਆਈਟੀ ਬਣਾਈ ਗਈ ਸੀ, ਮਜੀਠੀਆ ਨੂੰ ਇੱਕ ਵਾਰ ਫੇਰ ਸੰਮਣ ਭੇਜੇ ਗਏ ਸੀ ਉਦੋਂ, ਔਰ ਫਿਰ ਜਦੋਂ ਸੰਮਣ ਤੋਂ ਬਾਅਦ ਹੁਣ ਦੁਬਾਰਾ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਅਠਾਰਾਂ ਦਸੰਬਰ ਨੂੰ ਫੇਰ ਸੰਮਣ ਭੇਜੇ ਗਏ ਨੇ, ਫੇਰ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਜੇ ਬਿਕਰਮ ਮਜੀਠੀਆ ਨਹੀਂ ਪੇਸ਼ ਹੁੰਦੇ ਤਾਂ ਬਿਕਰਮ ਮਜੀਠੀਏ ਨੂੰ ਪੰਜਾਬ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ। ਉੱਥੇ ਵੀ ਦੱਸ ਦਈਏ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਐਸਆਈਟੀ ਨੇ ਜਦੋਂ ਪੁੱਛਗਿੱਛ ਲਈ ਬੁਲਾਇਆ ਸੀ ਤਾਂ ਇਹ ਪੇਸ਼ ਹੋਣ ਲਈ ਕਿਹਾ ਸੀ। ਦਰਅਸਲ ਚੰਨੀ ਚੰਨੀ ਸਰਕਾਰ ਸਮੇਂ ਦੋ ਹਜ਼ਾਰ ਇੱਕੀ ਦੇ ਵਿੱਚ ਮਜੀਠੀਏ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਹੋਇਆ ਸੀ ਤੇ ਮਜੀਠੀਏ ਪੇਸ਼ ਨਹੀਂ ਹੋਏ ਸੀ, ਜਿਸ ਤੋਂ ਬਾਅਦ ਮਜੀਠੀਏ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਜੇਲ੍ਹ ਕੱਟਣ ਤੋਂ ਬਾਅਦ ਸੁਪਰੀਮ ਕੋਰਟ ਤੋਂ ਵੱਡੀ ਰਾਹਤ ਮਿਲੀ ਸੀ। ਪਰ ਹੁਣ ਇੱਕ ਵਾਰ ਫੇਰ ਐਸਆਈਟੀ ਨੇ ਮਜੀਠੀਏ ਨੂੰ ਸੰਮਣ ਜਾਰੀ ਕਰਕੇ ਪੇਸ਼ ਹੋਣ ਲਈ ਕਿਹਾ ਹੈ। ਅੱਜ ਬਾਰਾਂ ਵਜੇ ਦਾ ਟਾਈਮ ਦਿੱਤਾ ਗਿਆ, ਅਠਾਰਾਂ ਦਸੰਬਰ ਆ ਚੁੱਕੀ ਹੈ। ਅੱਜ ਦੇ ਦਿਨ ਮਜੀਠੀਏ ਨੂੰ ਪਟਿਆਲੇ ਦੀ ਜਿਹੜੀ ਪਟਿਆਲੇ ਐਸਆਈਟੀ ਹੈ ਉਸ ਦੇ ਸਾਹਮਣੇ ਤਲਬ ਕੀਤਾ ਗਿਆ ਸੀ, ਪੇਸ਼ ਹੋਣ ਦੇ ਹੁਕਮ ਦਿੱਤੇ ਸੀ। ਦੇਖਣਾ ਹੋਵੇਗਾ ਕਿ ਬਿਕਰਮਜੀਤ ਸਿੰਘ ਮਜੀਠੀਆ ਜਾ ਰਹੇ ਨੇ ਪਟਿਆਲੇ ਜਾਂ ਨਹੀਂ, ਕਿਉਂਕਿ ਪਿਛਲੇ ਦਿਨੀ ਉਹਨਾਂ ਦੇ ਵੱਲੋਂ ਇੱਕ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੰਮਣ ਭੇਜਿਆ ਗਿਆ ਸੀ, ਇਹ ਕਿਹਾ ਗਿਆ ਸੀ ਕਿ ਲਵ ਲੈਟਰ ਮੈਨੂੰ ਦਿੱਤਾ ਗਿਆ। ਪਰ ਉੱਥੇ ਹੀ ਹੁਣ ਇਹ ਦੇਖਣਾ ਹੈ, ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੈਂ ਸੰਮਣਾਂ ਤੋਂ ਨਹੀਂ ਡਰਦਾ, ਗ੍ਰਿਫਤਾਰੀ ਤੋਂ ਨਹੀਂ ਡਰਦਾ, ਪਰ ਅੱਜ ਇਹ ਐਸਆਈਟੀ ਅੱਗੇ ਪੇਸ਼ ਹੋਣਗੇ ਬਿਕਰਮਜੀਤ ਸਿੰਘ ਮਜੀਠੀਆ ਜਾਂ ਨਹੀਂ? ਪਰ ਇੱਥੇ ਵੀ ਸਾਹਮਣੇ ਆ ਰਿਹਾ ਕਿ ਬਿਕਰਮ ਮਜੀਠੀਆ ਪੇਸ਼ ਨਹੀਂ ਹੋ ਰਹੇ। ਜੇ ਪੇਸ਼ ਨਹੀਂ ਹੋਣਗੇ ਤਾਂ ਉਹਨਾਂ ਦੀ ਪਟਿਆਲਾ ਪੁਲਿਸ ਗ੍ਰਿਫਤਾਰੀ ਕਰ ਸਕਦੀ ਹੈ।